ਸਾਰਿਆਂ ਮੇਰੇ ਪਿਆਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਅੱਜ ਆਪ ਸਭ ਦਾ, ਜਿੱਦਾਂ ਨੇਤਾ ਲੋਕ ਧੰਨਵਾਦ ਨਹੀਂ ਕਰਨ ਆਉਂਦੇ, ਕਿ ਅੱਜ ਮੈਂ ਵੀ ਤੁਹਾਡਾ ਧੰਨਵਾਦ ਕਰਨ ਆਇਆ ਕਿ ਤੁਸੀਂ ਅੰਮ੍ਰਿਤਸਰ ਸ਼ਹਿਰ ਵਿੱਚ 4730 ਦੇ ਕਰੀਬ ਵੋਟਾਂ ਨੋਟਾ ਦੇ ਬਟਨ ਨੂੰ ਦਬਾ ਕੇ, ਨੋਟਾ ਦੇ ਬਟਨ ਨੂੰ ਕੁਛ ਨਾ ਕੁਛ ਤੁਸੀਂ ਅੱਗੇ ਤੋਰਿਆ, ਨੋਟਾ ਨੂੰ ਅੱਗੇ ਤੋਰਿਆ। ਨੋਟਾ ਬਾਰੇ ਤਾਂ ਆਪ ਸਭ ਨੂੰ ਪਤਾ ਹੀ ਆ ਕਿ ਵੋਟਾਂ ਦੇ ਪਾਉਣ ਵਾਲੀ ਮਸ਼ੀਨ 'ਤੇ ਸਾਰਿਆਂ ਤੋਂ ਥੱਲੇ ਵਾਲਾ ਬਟਨ ਨੋਟਾ। ਲੇਕਿਨ ਇਸ ਵਾਰ ਉੱਥੇ ਵੀ ਮਸ਼ੀਨਾਂ ਦੇ ਵਿੱਚ ਕੁਛ ਦੇਖਣ ਨੂੰ ਮਿਲਿਆ ਕਿ ਉਹਦੇ ਉੱਤੇ ਸਾਰਿਆਂ ਤੋਂ ਅਖੀਰ 'ਤੇ ਲਿਖਿਆ ਸੀ ਕਿ ਇਹਨਾਂ ਵਿੱਚੋਂ ਕੋਈ ਨਹੀਂ, ਉੱਤੇ ਨੋਟਾ ਨਹੀਂ ਲਿਖਿਆ। ਕੁਛ ਬੰਦੇ ਇੱਦਾਂ ਦੇ, ਲਿਖਿਆ ਵੀ ਪੰਜਾਬੀ ਦੇ ਵਿੱਚ। ਮੈਂ ਜਾ ਕੇ ਪੁੱਛਿਆ ਕਿ ਇਹਦੇ ਉੱਤੇ ਤੁਸੀਂ ਨੋਟਾ ਕਿਉਂ ਨਹੀਂ ਲਿਖਿਆ? ਕਹਿੰਦੇ ਜੀ ਇਹਦਾ ਮਤਲਬ ਇਹੀ ਆ ਕਿ ਇਹਨਾਂ ਵਿੱਚੋਂ ਕੋਈ ਵੀ ਨਹੀਂ, ਅਤੇ ਕਾਂਟੇ ਦਾ ਉੱਥੇ ਨਿਸ਼ਾਨ ਸੀ ਕਿ ਇਹ ਨੋਟਾ ਦਾ ਆ। ਮੈਂ ਉਹਨਾਂ ਨੂੰ ਕਿਹਾ ਕਿ ਇਹ ਪੰਜਾਬੀ 'ਚ ਲਿਖਿਆ, ਕੋਈ ਪ੍ਰਵਾਸੀ ਵੀ ਆ, ਕੋਈ ਪੰਜਾਬੀ ਨਹੀਂ ਜਾਣਦਾ, ਉਹਨੂੰ ਕਿੱਦਾਂ ਪਤਾ ਲੱਗੂਗਾ ਇਹ ਨੋਟਾ ਆ? ਅਤੇ ਨਹੀਂ ਜੀ, ਕਹਿੰਦੇ ਇਹਦਾ ਮਤਲਬ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇਲੈਕਟਿਵ ਪੰਜਾਬੀ 'ਚ BA ਕੀਤੀ ਆ, ਮੈਨੂੰ ਸਭ ਪੰਜਾਬੀ ਦਾ ਪਤਾ, ਟਰਾਂਸਲੇਸ਼ਨ ਦਾ ਪਤਾ। ਅਤੇ ਤੁਹਾਡੇ ਅੱਗੇ ਬੇਨਤੀ ਇਹ ਆ ਕਿ ਤੁਸੀਂ ਇੱਥੇ ਕਮ ਸੇ ਕਮ ਨੋਟਾ ਲਿਖੋ। ਮੈਂ ਹੁਣ ਵੀ ਭਾਰਤੀ ਚੋਣ ਕਮਿਸ਼ਨਰ ਕੋ ਬੇਨਤੀ ਕਰਦਾ ਕਿ ਨੋਟਾ ਜ਼ਰੂਰ ਅੰਗਰੇਜ਼ੀ 'ਚ, ਹਿੰਦੀ 'ਚ, ਪੰਜਾਬੀ 'ਚ ਨੋਟਾ ਜ਼ਰੂਰ ਲਿਖਣ। ਨੋਟਾ ਲਿਖਿਆ ਹੋਊਗਾ, ਲੋਕਾਂ ਨੂੰ ਨੋਟਾ ਬਾਰੇ ਤਾਂ ਪਤਾ, ਇਹਨਾਂ ਵਿੱਚੋਂ ਕੋਈ ਨਹੀਂ। ਮਤਲਬ ਤਾਂ ਉਹਦਾ ਵੀ ਨੋਟਾ ਹੀ ਨਿਕਲਦਾ, ਪਰ ਲੋਕਾਂ ਨੂੰ ਇਸ ਗੱਲ ਦੀ ਸਮਝ ਛੇਤੀ ਨਹੀਂ ਪਤਾ ਚੱਲ ਸਕਦੀ ਕਿ ਨੋਟਾ ਜ਼ਰੂਰ ਲਿਖਣ। ਇੱਕ ਨੋਟਾ ਵਾਸਤੇ ਹੋਰ ਮੈਸੇਜ ਸੁਣਨ ਦੇ ਵਿੱਚ ਮਿਲਿਆ ਕਿ ਅੱਗੇ ਨੋਟਾ ਨੂੰ ਵੋਟ ਬਹੁਤ ਘੱਟ ਪੈਂਦੀ ਸੀ, ਐਤਕੀਂ ਕੁਛ ਲੋਕਾਂ ਦੇ ਵਿੱਚ ਜਾਗਰਤੀ ਆਈ ਆ। ਅਤੇ ਇੰਦੌਰ ਸ਼ਹਿਰ, ਜਿੱਥੇ ਸਾਰਿਆਂ ਤੋਂ ਵਧੀਆ ਸ਼ਹਿਰ ਜਿਹਨੂੰ ਮੰਨਿਆ ਜਾਂਦਾ ਅੱਜ ਹਿੰਦੁਸਤਾਨ ਦਾ, ਉੱਥੇ ਵੀ ਨੋਟਾ ਨੂੰ 2,18,000 ਦੇ ਕਰੀਬ, ਜਿੱਦਾਂ ਅੰਮ੍ਰਿਤਸਰ ਦੀ ਸੀਟ ਆ ਲੋਕ ਸਭਾ ਦੀ, ਇੱਦਾਂ ਹੀ ਉਹ ਲੋਕ ਸਭਾ ਦੀ ਸੀਟ ਆ, ਉੱਥੇ 2,18,000 ਵੋਟਾਂ ਨੋਟਾ ਨੂੰ ਪਾਈਆਂ, ਕਿਉਂਕਿ ਉੱਥੋਂ ਦੇ ਲੋਕ ਜਿਹੜਾ ਜ਼ਿਆਦਾ ਪੜ੍ਹੇ ਲਿਖੇ ਨੇ। ਅਤੇ ਮੇਰੀ ਵੀ ਅੰਮ੍ਰਿਤਸਰ, ਸ਼ਾਇਦ ਸਾਰੇ ਪੰਜਾਬ ਦੇ ਵਾਸੀਆਂ ਅੱਗੇ ਬੇਨਤੀ ਆ ਕਿ ਨੋਟਾ ਦੇ ਬਟਨ ਨੂੰ ਹੀ ਅਸੀਂ ਵੋਟਾਂ ਪਾਈਏ। ਨੋਟਾ ਦੇ ਬਟਨ ਨੂੰ ਜੇ ਆਪਾਂ ਵੋਟਾਂ ਪਾਉਂਦੇ ਹਾਂ, ਤੇ ਹੁਣ ਫਿਰ ਇਲੈਕਸ਼ਨ ਆਉਣੀਆਂ ਹੀ ਆ। ਪੰਜ ਜਿਹੜੇ MLA, MP ਬਣੇ ਨੇ, ਜਾਂ ਜੇ ਕਈਆਂ ਨੇ ਰਿਜ਼ਾਈਨ ਕੀਤਾ, ਜਿੱਦਾਂ ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਡੇਰਾ ਬਾਬਾ ਨਾਨਕ ਅਤੇ ਬਰਨਾਲਾ, ਗਿੱਦੜਬਾਹਾ, ਇਹ ਪੰਜ ਹਲਕਿਆਂ ਦੇ ਵਿੱਚ ਹੁਣ MLA ਦੀਆਂ ਚੋਣਾਂ ਆਉਣੀਆਂ ਅਤੇ ਤਕੜੇ ਹੋ ਜਾਓ। ਅਤੇ ਜਿਹਨੂੰ ਨਹੀਂ ਵੀ ਪਤਾ, ਵੱਧ ਤੋਂ ਵੱਧ ਇਹ ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਰਿਸ਼ਤੇਦਾਰ ਡੇਰਾ ਬਾਬਾ ਨਾਨਕ 'ਚ ਰਹਿੰਦੇ ਨੇ ਜਾਂ ਜਲੰਧਰ ਰਹਿੰਦੇ ਨੇ ਜਾਂ ਚੱਬੇਵਾਲ ਦੀ ਸੀਟ ਹੈ ਮੇਰੇ ਖਿਆਲ ਹੁਸ਼ਿਆਰਪੁਰ ਦੇ ਵਿੱਚ, ਤੇ ਜਲੰਧਰ ਦੀ ਸੀਟ ਆ ਜਿੱਥੋਂ ਸ਼ੀਤਲ ਅੰਗੁਰਾਲ ਆਮ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਉਹਦਾ ਵੀ ਅਸਤੀਫਾ ਮਨਜ਼ੂਰ ਹੋ ਗਿਆ। ਇਹ ਗਿੱਦੜਬਾਹਾ ਤੋਂ ਮੇਰੇ ਖਿਆਲ ਜਿੱਥੋਂ ਤੱਕ ਮੈਨੂੰ ਲੱਗਦਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ ਨੇ, ਉਹ ਲੁਧਿਆਣੇ ਜਾ ਕੇ MP ਬਣ ਗਏ ਨੇ, ਉਹਨਾਂ ਦੀ ਵੀ ਸੀਟ ਖਾਲੀ ਹੋ ਰਹੀ ਆ। ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ ਖਾਲੀ ਹੋ ਰਹੀ ਆ। ਇਸ ਕਰਕੇ ਟੋਟਲ ਪੰਜ ਦੇ ਕਰੀਬ ਸੀਟਾਂ ਨੇ। ਤੇ ਇੱਕ ਵਾਰੀ ਉੱਥੇ ਵੀ ਜਿੱਥੇ ਵੀ ਇਹ ਵੋਟਾਂ ਹੋਣ, ਉਹਨਾਂ ਨੂੰ ਤੁਸੀਂ ਉੱਥੇ ਜਿੰਨੇ ਵੀ ਰਿਸ਼ਤੇਦਾਰ ਰਹਿੰਦੇ ਨੇ, ਉਹਨਾਂ ਨੂੰ ਇਹ ਮੈਸੇਜ ਸੈਂਡ ਕਰ ਦਿਓ ਕਿ ਇਸ ਵਾਰ ਨੋਟਾ ਨੂੰ ਵੋਟ ਪਾਉਣੀ। ਨੋਟਾ ਵੋਟਾਂ ਪਾਉਣ ਵਾਲੀ ਮਸ਼ੀਨ ਦੇ ਸਾਰਿਆਂ ਤੋਂ ਥੱਲੇ, ਜਾਂ ਤਾਂ ਉਹਦੇ ਵਿੱਚ ਲਿਖਿਆ ਹੋਊਗਾ ਪੰਜਾਬੀ ਵਿੱਚ, ਇਹਨਾਂ ਵਿੱਚੋਂ ਕੋਈ ਨਹੀਂ, ਤੇ ਕਾਟੇ ਦਾ ਨਿਸ਼ਾਨ ਹੁੰਦਾ ਇੱਦਾਂ ਇੱਦਾਂ ਕਰਕੇ ਉਹਦਾ ਨਿਸ਼ਾਨ ਹੁੰਦਾ, ਉਸ ਨਿਸ਼ਾਨ ਦੇ ਉੱਤੇ ਵੋਟ ਪਾ ਦਿਓ ਕਿ ਨੇਤਾ ਲੋਕਾਂ ਦੀਆਂ ਅੱਖਾਂ ਖੁੱਲ੍ਹ ਸਕਣ, ਨੇਤਾ ਲੋਕਾਂ ਨੂੰ ਪਤਾ ਲੱਗ ਸਕੇ ਕਿ ਨੋਟਾ ਵੀ ਕੋਈ ਹੈਗਾ, ਕਿ ਸਾਨੂੰ ਵੀ ਕੋਈ ਪਸੰਦ ਨਹੀਂ ਕਰਦਾ। ਕੁਛ ਪਾਰਟੀਆਂ ਦੇ ਵਿੱਚ ਹੁਣ ਜਿਹੜਾ ਬੰਦਾ ਚੰਗਾ ਕੰਮ ਕਰਦਾ, ਉਹਨੇ ਤੇ ਜਿੱਤਣਾ ਹੀ ਜਿੱਤਣਾ। ਜਿੱਦਾਂ ਹੁਣ ਮੈਂ ਨਾਂ ਲਿਆ, ਕਈਆਂ ਨੂੰ ਔਖਾ ਲੱਗਣਾ, ਕਈਆਂ ਨੂੰ ਚੰਗਾ ਲੱਗਣਾ, ਕਈਆਂ ਨੂੰ ਮਾੜਾ ਲੱਗਣਾ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤੇ ਨੇ। ਉਹਨਾਂ ਨੂੰ ਲੋਕਾਂ ਨੇ ਕਿਉਂ ਜਿਤਾਇਆ? ਉਹਨਾਂ ਨੂੰ ਲੋਕਾਂ ਨੇ ਇਸ ਕਰਕੇ ਨਹੀਂ ਜਿਤਾਇਆ ਕਿ ਉਹ ਕਿਸੇ ਇੱਕ ਕੌਮ ਨੂੰ ਰੀਪ੍ਰਜੈਂਟ ਕਰਦੇ ਨੇ। ਉਹਨਾਂ ਨੂੰ ਲੋਕਾਂ ਨੇ ਤਾਂ ਮਤਲਬ ਜਿਤਾਇਆ, ਮੇਨ ਜਿਹੜਾ ਯੋਗਦਾਨ ਸੀ ਨਸ਼ਾ, ਚਿੱਟਾ। ਉਹ ਜਿਹਦਾ ਵੀ ਚਿੱਟਾ, ਜਿਹੜੇ ਬੱਚਿਆਂ ਨੂੰ, ਜਿਨ੍ਹਾਂ ਦੇ ਮਾਂ ਬਾਪ ਦੇ ਬੱਚਿਆਂ ਨੂੰ ਚਿੱਟਾ ਲੱਗਾ, ਜੇ ਉਹਨਾਂ ਦੇ ਬੱਚਿਆਂ ਨੂੰ ਉਹ ਚਿੱਟਾ ਛਡਾਉਣ ਦਾ ਯਤਨ ਕਰਨਗੇ ਜਾਂ ਉਹਨਾਂ ਨੇ ਯਤਨ ਕੀਤੇ ਜਾਂ ਉਹਨਾਂ ਦੇ ਨੁਮਾਇੰਦੇ ਇਹ ਯਤਨ ਕਰ ਰਹੇ ਨੇ, ਤੇ ਉਹ ਫਿਰ ਬੰਦੇ ਨੂੰ ਤਾਂ ਲੋਕਾਂ ਨੇ ਜਿਤਾਉਣਾ ਹੀ ਆ। ਲੋਕਾਂ ਨੇ ਕੁਛ ਨਹੀਂ ਦੇਖਿਆ ਕਿ ਸਾਨੂੰ ਆਹ ਚਾਹੀਦਾ, ਸਾਨੂੰ ਕਣਕ ਚਾਹੀਦੀ ਆ, ਸਾਨੂੰ ਝੋਨਾ ਚਾਹੀਦਾ, ਸਾਨੂੰ ਬਿਜਲੀਆਂ ਚਾਹੀਦੀਆਂ, ਸਾਨੂੰ ਆਹ ਚਾਹੀਦਾ, ਸਾਨੂੰ ਪੈਸਾ ਚਾਹੀਦਾ। ਉਹਨਾਂ ਨੇ ਤੇ ਇੱਕ ਨਸ਼ੇ ਦੇ ਮੁੱਦੇ ਦੇ ਖਿਲਾਫ ਜਿਹੜਾ ਚੋਣ ਪ੍ਰਚਾਰ ਕੀਤਾ ਸੀ। ਲੋਕਾਂ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਗਏ ਸੀ, ਕਿਸੇ ਦੀ ਮਾਲਿਸ਼ ਕਰ, ਕਿਸੇ ਨੂੰ ਘਿਓ ਖਵਾ, ਕਿਸੇ ਨੂੰ ਬਦਾਮਾਂ ਦੀਆਂ ਸ਼ਰਦਾਈਆਂ ਪਿਆ ਪਿਆ ਕੇ ਨਸ਼ੇ ਦੇ ਵਿੱਚੋਂ ਬਾਹਰ ਕੱਢਿਆ ਉਹਨਾਂ ਨੇ। ਤੇ ਇੱਦਾਂ ਦੇ ਬੰਦੇ ਦੇ ਉੱਤੇ NSA ਲੱਗ ਜਾਂਦੀ ਆ। ਤੇ ਇਸ ਕਰਕੇ ਉਹਦਾ ਜਿੱਤਣ ਦਾ ਕਾਰਨ ਵੀ ਇਹੀ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਕਿ ਉਹ ਨਸ਼ੇ ਦੇ ਵਿਰੁੱਧ ਉਹਨਾਂ ਨੇ ਆਵਾਜ਼ ਉਠਾਈ। ਤੇ ਇਸ ਕਰਕੇ ਨਸ਼ੇ ਦੇ ਵਿਰੁੱਧ ਮੈਂ ਕਹਿੰਦਾ ਸਾਰੇ ਪੰਜਾਬ ਨੂੰ ਆਵਾਜ਼ ਉਠਾਉਣੀ ਚਾਹੀਦੀ ਆ, ਕਿਉਂਕਿ ਸਾਡੀ ਜਵਾਨੀ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਵੀ ਕਈ ਹੁਣ, ਇਹ ਨੌਜਵਾਨ ਤਾਂ ਹੈ ਹੀ ਹੈ, ਇਸ ਨਸ਼ੇ ਦੇ ਵਿੱਚ ਲੱਗ ਗਏ ਨੇ। ਤੇ ਇਹ ਨਸ਼ਾ ਜਿੰਨੀ ਦੇਰ ਪੰਜਾਬ ਤੋਂ ਖਤਮ ਨਹੀਂ ਹੁੰਦਾ, ਉਨੀ ਦੇਰ ਇੱਥੇ ਪੰਜਾਬ ਦਾ ਕੋਈ ਭਲਾ ਨਹੀਂ ਹੁੰਦਾ। ਦਿਨੇ ਅੱਗੇ ਤਾਂ ਹੁੰਦਾ ਸੀ ਨਾ, ਰਾਤ ਬਰਾਤ ਇਸ ਬੰਨੇ ਨਹੀਂ ਜਾਣਾ, ਇਸ ਰੋਡ ਨੂੰ ਨਹੀਂ ਜਾਣਾ। ਹੁਣ ਤਾਂ ਦਿਨੇ ਲੁੱਟ ਲੈਂਦੇ ਨੇ, ਲੁੱਟ ਲੈਂਦੇ ਨੇ। ਕਿਸੇ ਦੀਆਂ ਵਾਲੀਆਂ ਲਾਹ ਲਈਆਂ, ਕਿਸੇ ਦੀ ਚੈਨ ਖੋਹ ਲਈ, ਕਿਸੇ ਦੇ ਪੈਸੇ ਖੋਹ ਲਏ, ਕਿਸੇ ਦਾ ਮੋਟਰਸਾਈਕਲ ਚੱਕ ਕੇ ਬਾਹਰ ਚਲ ਗਏ। ਜੇ ਉਹ ਫੜੇ ਜਾਂਦੇ ਨੇ, ਉਹ ਕੀ ਕਹਿੰਦੇ ਆ ਕਿ ਸਾਡਾ ਨਸ਼ਾ ਪੂਰਾ ਨਹੀਂ ਹੋ ਰਿਹਾ।
ਔਰ ਜੇ ਨਸ਼ੇ ਪੀਂਦੇ ਪੀਂਦੇ ਹੋਏ ਨਸ਼ੇ ਵੇਚਣ ਲੱਗ ਪੈਂਦੇ ਨੇ, ਕੀ ਕਰਨ, ਨਸ਼ੇ ਪੂਰੇ ਕਰਨੇ ਨੇ। ਮਾਂ ਬਾਪ ਦਾ ਵੱਸ ਨਹੀਂ ਚੱਲਦਾ, ਮਾਂ ਬਾਪ ਕੀ ਕਰਨ। ਨਾੜਾਂ ਦੇ ਵਿੱਚ ਟੀਕੇ, ਆਹ ਜਿਹੜਾ ਬਾਥਰੂਮ ਵਾਲ ਨਲਾਂ ਵਾਲੀ ਜਗ੍ਹਾ 'ਤੇ ਟੀਕੇ, ਮਤਲਬ ਇੰਨੇ ਤਕੜੇ ਐਕਸਪਰਟ ਬਣ ਗਏ ਨੇ ਨਸ਼ਾ ਕਰਨ ਵਾਲੇ। ਇਹ ਨਸ਼ਾ ਕਰਨ ਵਾਲਿਆਂ ਦੀ ਕੋਈ ਗਲਤੀ ਨਹੀਂ ਹੈ। ਇਹ ਹੁਣ ਇਹ ਵੀ ਤਾਂ ਸਾਡੇ ਬੱਚੇ ਭੈਣ ਭਰਾ ਨੇ, ਇਹਨਾਂ ਵਾਸਤੇ ਵੀ ਸਾਨੂੰ ਹੀ ਸੋਚਣਾ ਪੈਣਾ। ਜੇ ਇਹਨਾਂ ਬਾਰੇ ਸੋਚਾਂਗੇ, ਇਹਨਾਂ ਨੂੰ ਆਪਣੇ ਨਾਲ ਲਾ ਕੇ ਇਹਨਾਂ ਦੇ ਨਸ਼ਿਆਂ ਤੋਂ ਦੂਰ ਕਰਾਂਗੇ ਤੇ ਲੋਕੀ ਕੁਛ ਕਰਨਗੇ। ਤੇ ਇਹ ਵੀ ਅੱਜ ਕੱਲ੍ਹ ਕਹਾਵਤ ਬੜੀ ਚੱਲੀ ਆ, ਇਲੈਕਸ਼ਨ ਖਤਮ, ਨੇਤਾ ਪਹਾੜੀਆਂ 'ਤੇ, ਵਰਕਰ ਦਿਹਾੜੀਆਂ 'ਤੇ। ਹੁਣ ਮੈਂ ਉਹਨਾਂ ਨੂੰ, ਜਿਹੜੇ ਬੰਦੇ 2-2, 3-3 ਮਹੀਨੇ ਤੋਂ ਲਗਾਤਾਰ ਇਹਨਾਂ ਦੇ ਮਗਰ, ਇਹਨਾਂ ਵਾਸਤੇ, ਨੇਤਾ ਲੋਕਾਂ ਵਾਸਤੇ ਪ੍ਰਚਾਰ ਕਰ ਰਹੇ ਸੀ ਜਾਂ ਇਕੱਠੇ ਕਰ ਰਹੇ, ਉਹਨਾਂ ਨੂੰ ਕਹਿੰਦਾ ਹੁਣ ਵੀ ਉੱਦਾਂ ਹੀ ਉਹਨਾਂ ਨੂੰ ਨੇਤਾ ਲੋਕਾਂ ਨੂੰ ਸੱਦੋ। ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਜਗ੍ਹਾ ਉਹ ਰੈਲੀ ਕਰਨ ਆਉਂਦੇ ਸੀ, ਲੋਕਾਂ ਨੂੰ ਜੀ ਦੱਸਣ ਵਾਸਤੇ ਆਉਂਦੇ ਸੀ ਸਾਨੂੰ ਵੋਟਾਂ ਪਾਓ। ਹੁਣ ਵੀ ਇੱਦਾਂ ਹੀ ਉਹ ਹੋਣ ਤਾਂ ਮਜ਼ਾ ਤਾਂ ਤਾਂ ਹੀ ਆ ਨਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨ, ਲੋਕਾਂ ਦੇ ਕੰਮ ਕਰਨ, ਸਾਰਿਆਂ ਤੋਂ ਵੱਡਾ ਇਹ ਨਸ਼ਾ, ਨਸ਼ੇ ਨੂੰ ਬੰਦ ਕਰਨ। ਜੇ ਨਸ਼ੇ ਨੂੰ ਬੰਦ ਕਰਨਗੇ ਤਾਂ ਮੈਨੂੰ ਲੱਗਦਾ ਕਿ ਨਹੀਂ ਤੇ ਸਾਰੇ ਪੰਜਾਬ ਦੇ ਵਿੱਚ ਆਜ਼ਾਦ ਖਲੋ ਜਾਣਗੇ, ਨਸ਼ੇ ਦੇ ਖਿਲਾਫ ਖਲੋਣਗੇ। ਜਿਹਨੇ ਨਸ਼ਾ ਨਹੀਂ ਫੈਲਾਇਆ, ਦੇਖੋ ਕਿੰਨੇ 1 ਲੱਖ ਤੋਂ ਵੀ ਉੱਪਰ ਵੋਟਾਂ ਦੇ ਨਾਲ, ਕਰੀਬ 2 ਲੱਖ ਦੇ ਕਰੀਬ ਵੋਟਾਂ ਨਾਲ ਭਾਈ ਅੰਮ੍ਰਿਤਪਾਲ ਵਰਗੇ ਯੋਧੇ ਜਿੱਤੇ ਨੇ। ਉਹ ਜਿੱਤਣ ਦਾ ਕਾਰਨ ਕੀ ਆ? ਨਸ਼ਾ, ਚਿੱਟਾ। ਜਿੰਨੇ ਵੀ ਨਸ਼ੇ ਆ, ਇਹ ਨਸ਼ਿਆਂ ਨੇ ਹੀ ਸਾਰਾ ਕੁਝ ਕੰਮ ਖਰਾਬ ਕੀਤਾ। ਇਸ ਕਰਕੇ ਮੇਰੀ ਸਾਰਿਆਂ ਦੇ ਅੱਗੇ ਬੇਨਤੀ ਆ ਕਿ ਹੁਣ ਆਪਾਂ ਸਮਝੀਏ, ਇਹਨਾਂ ਪੰਜਾਂ ਸੀਟਾਂ ਦੇ ਉੱਤੇ ਨੋਟਾ ਨੂੰ ਵੋਟਾਂ ਪਾਈਏ ਜਾਂ ਉਹਨਾਂ ਨੂੰ ਵੋਟਾਂ ਪਾਈਏ ਜਿਹੜੇ ਨਸ਼ੇ ਦੇ ਖਿਲਾਫ ਗੱਲ ਕਰਦੇ ਨੇ ਜਾਂ ਜਿਹੜਾ ਨਸ਼ਾ ਮੁਕਾਉਣ ਦੀ ਗੱਲ ਕਰਦੇ ਨੇ, ਮੁਕਾਉਣ ਦੇ ਵਿੱਚ ਜਿਹੜੇ ਇਹ ਯੋਗਦਾਨ ਵੀ ਕਰਨ ਦੇ ਨੇ, ਪ੍ਰੈਕਟੀਕਲ ਜਿਨ੍ਹਾਂ ਨੇ ਕੰਮ ਕੀਤੇ ਨੇ ਜਾਂ ਜਿਨ੍ਹਾਂ 'ਤੇ ਉਮੀਦ ਆ ਕਿ ਇਹ ਕਰ ਰਹੇ ਨੇ, ਉਹਨਾਂ ਨੂੰ ਵੋਟਾਂ ਪਾਓ। ਸੋ ਜੇ ਕਿਸੇ ਨੂੰ ਕੋਈ ਗਲਤ ਲੱਗੀ ਹੋਵੇ ਗੱਲ ਤਾਂ ਮਾਫ ਕਰਨਾ। ਧੰਨਵਾਦ।